ਲੈ ਵੀ ਦੋਸਤੋ, ਆਹ ਗੱਠਾਂ ਵਾਲੀਆਂ ਮਸ਼ੀਨਾਂ ਹਰੇਕ ਪਿੰਡ 'ਚ ਬਣਾਉਣੀਆਂ ਪੈਣੀਆਂ, ਕਿਉਂਕਿ ਅੱਗ ਲਾਉਣ ਤੇ ਤਾਂ ਪਰਚੇ ਹੋਈ ਜਾਂਦੇ ਨੇ। ਜੇ ਆਪਾਂ ਵੱਡੀਆਂ ਮਸ਼ੀਨਾਂ ਨਹੀਂ ਕਿਸਾਨ ਭਰਾ ਲੈ ਸਕਦੇ ਤਾਂ ਆਹ ਮਸ਼ੀਨਾਂ ਇਹਨੂੰ ਸੁਧਾਰ ਕਰਕੇ ਹੋਰ ਵੀ ਵਧੀਆ ਤਰੀਕੇ ਨਾਲ ਬਣਾਦਾ ਵੀ ਤੂੜੀ ਵਾਲੀ ਮਸ਼ੀਨ ਤਰ੍ਹਾਂ ਟਰੈਕਟਰ ਦੀ ਬੈਕ ਸਾਈਡ ਤੇ ਪਰਾਲੀ ਚੁੱਕਦੀ ਆ। ਤੇ ਉਹ ਬੜੀ ਵਧੀਆ ਮਸ਼ੀਨ ਬਣਾਈ ਆ, ਨਿਊ ਹਾਲੈਂਡ ਵਾਲੇ ਬਣਾਈ ਆ। ਐਤਕੀ ਮੇਲੇ ਤੇ ਗਏ ਸੀ, ਦੇਖੀ ਆ। ਇਹ ਟਰੈਕਟਰ ਦੇ ਵਿੱਚ ਵੀ ਕੋਈ ਨਹੀਂ ਕਮੀ ਛੱਡੀ, ਮਹਿੰਦਰਾ ਵਾਲਿਆਂ ਨੇ ਬਹੁਤ ਵਧੀਆ ਟਰੈਕਟਰ ਬਣਾਇਆ। ਤੇ ਇੱਕ ਟਰਬੋ ਦੀ ਕਮੀ ਸੀ, ਇਸ ਵਾਰੀ ਟਰਬੋ ਵੀ ਲਾਤੀ ਆ। ਬਹੁਤ ਸੁਧਾਰ ਕੀਤਾ ਟਰੈਕਟਰ ਦੇ ਵਿੱਚ, ਕੋਈ ਕਮੀ ਨਹੀਂ ਛੱਡੀ, ਫੁੱਲੀ ਲੋਡਡ ਟਰੈਕਟਰ ਆ। ਬਾਈ ਪਰਾਲੀ ਨੂੰ ਅੱਗ ਲਾਉਣ ਤੇ ਹੋਈ ਪਈ ਸਖਤੀ, ਤੇ ਜਾਂ ਤਾਂ ਫਿਰ ਕਿਸਾਨ ਯੂਨੀਅਨ ਵਾਲਿਆਂ ਨੂੰ ਨਾਲ ਲੈ ਕੇ ਤੇ ਅੱਗ ਲਾ ਦਿਓ, ਨਹੀਂ ਤਾਂ ਪਰਾਲੀ ਦਾ ਜਿਹੜਾ ਵੀਰ ਗੱਠਾ ਬਣਾ ਸਕਦਾ ਤੇ ਗੱਠਾਂ ਬਣਾਓ, ਕਿਉਂਕਿ ਪਰਾਲੀ ਦੇ ਵਿੱਚ ਤਾਂ ਖੇਤ ਨੂੰ ਵਾਹੁਣਾ ਬਹੁਤ ਔਖਾ, ਵਕਤ ਜਾਂਦੀ ਆ, ਬਾਕੀ ਤੇਲ ਖਰਚਾ ਬਹੁਤ ਹੁੰਦਾ।